ਇੱਕ ਰਾਜਪੂਤ ਰਾਣੀ ਦਾ ਰਾਜੇ ਨੂੰ ਤਾਹਨਾ, ਔਰਤ ਦਾ ਮਰਦ ਨੂੰ ਤਾਹਨਾ। ਰਾਜਪੂਤਾਂ ਦੇ ਇਤਿਹਾਸ ਵਿੱਚ ਇੱਕ ਨੌਜਵਾਨ ਰਾਣੇ ਦੀ ਬੜੀ ਵਿਚਿੱਤਰ ਕਥਾ ਆਉਂਦੀ ਹੈ। ਕਹਿੰਦੇ ਨੇ ਜਦੋਂ ਉਸ ਦੀ ਰਿਆਸਤ ਵਿੱਚ ਮੁਗਲਾਂ ਦੀ ਫੌਜ ਨੇ ਹਮਲਾ ਕੀਤਾ ਤਾਂ ਉਹ ਮੁਕਾਬਲੇ ਲਈ ਤਿਆਰ ਹੋਇਆ। ਉਸ ਨੇ ਸ਼ਸਤਰ ਸਜਾਏ। ਉਸ ਦੀ ਪਤਨੀ ਹਾੜਾ ਰਾਣੀ ਨੇ, ਜਿਸ ਦਾ ਹੁਣੇ ਹੀ ਵਿਆਹ ਹੋਇਆ ਸੀ, ਉਸ ਨੇ ਰਾਜੇ ਨੂੰ ਸ਼ਗਨ ਮਨਾ ਘਰੋਂ ਜੰਗ ਲਈ ਤੋਰਿਆ। ਰਸਤੇ ਵਿੱਚ ਜਾਂਦਿਆਂ ਇਸ ਰਾਜੇ ਦਾ ਮਨ ਡੋਲ ਗਿਆ। ਸੋਚਿਆ ਖਬਰੇ ਮੈਦਾਨੇ ਜੰਗ ਵਿੱਚ ਮਰ ਹੀ ਜਾਵਾਂ, ਇੱਕ ਵਾਰੀ ਆਪਣੀ ਸੱਜ ਵਿਆਹੀ ਰਾਣੀ ਨਾਲ ਮਿਲ ਕੇ ਦੋ ਗੱਲਾਂ ਤਾਂ ਕਰ ਆਵਾਂ। ਆਪਣੇ ਇੱਕ ਅੰਗ ਰਕਸ਼ਕ ਨੂੰ ਨਾਲ ਲੈ ਕੇ ਮਹਿਲਾਂ ਵਿੱਚ ਵਾਪਸ ਆਇਆ ਤੇ ਸੁਨੇਹਾ ਰਾਣੀ ਨੂੰ ਭੇਜਿਆ ਕਿ ਰਾਜਾ ਤੈਨੂੰ ਇੱਕ ਵਾਰੀ ਮਿਲਣ ਆਇਆ ਹੈ। ਰਾਣੀ ਦੀਆਂ ਰਗਾਂ ਵਿੱਚ ਰਾਜਪੂਤੀ ਅਣਖ ਦਾ ਖੂਨ ਵਗ ਰਿਹਾ ਸੀ। ਜਦੋਂ ਉਸ ਨੂੰ ਸਾਰੀ ਗੱਲ ਦਾ ਪਤਾ ਲੱਗਾ ਤਾਂ ਉਸ ਨੇ ਰਾਜੇ ਨੂੰ ਦਰਵਾਜ਼ੇ ਉੱਪਰ ਹੀ ਰੁਕਣ ਦਾ ਸੰਦੇਸ਼ਾ ਭੇਜਿਆ ਕਿ ਮੈਂ ਤਿਆਰ ਹੋ ਕੇ ਮਿਲਣ ਆਉਂਦੀ ਹਾਂ। ਨੌਜਵਾਨ ਰਾਣਾ ਬੜੀ ਬੇਸਬਰੀ ਨਾਲ ਆਪਣੀ ਸੱਜ ਵਿਆਹੀ ਰਾਣੀ ਦਾ ਦਰਵਾਜ਼ੇ ਉੱਪਰ ਇੰਤਜ਼ਾਰ ਕਰ ਰਿਹਾ ਸੀ। ਥੋੜ੍ਹੀ ਦੇਰ ਬਾਅਦ ਰਾਣੀ ਦੀ ਖਾਸ ਗੋਲੀ ਇੱਕ ਵੱਡੇ ਸਾਰੇ ਥਾਲ ਨੂੰ, ਜੋ ਕਿ ਸੂਹੇ ਰੰਗ ਦੇ ਕੱਪੜੇ ਨਾਲ ਢੱਕਿਆ ਹੋਇਆ ਸੀ, ਲੈ ਕੇ ਸਾਹਮਣੇ ਆਈ। ਜਦੋਂ ਰਾਣੇ ਨੇ ਸੂਹਾ ਕੱਪੜਾ ਚੁੱਕਿਆ ਤਾਂ ਥਾਲੀ ਵਿੱਚ ਰਾਣੀ ਦਾ ਕੱਟਿਆ ਹੋਇਆ ਸਿਰ ਸੀ। ਖੂਨ ਨਾਲ ਲਿਖਿਆ ਰਾਣੀ ਦੇ ਹੱਥ ਦਾ ਇੱਕ ਟੁਕੜਾ ਸੀ ਪੇਪਰ ਦਾ, ਜਿਸ ਤੇ ਇਹ ਸ਼ਬਦ ਲਿਖੇ ਹੋਏ ਸਨ: ਮੇਰੀ ਸੁੰਦਰਤਾ ਜੇ ਰਾਜਪੂਤ ਰਾਣੇ ਦੇ ਪੈਰਾਂ ਦੀ ਜੰਜੀਰ ਬਣ ਗਈ ਹੈ, ਜੋ ਆਪਣੇ ਫਰਜ਼ ਤੋਂ ਮੁੱਖ ਮੋੜ ਕੇ ਸਿਰਫ ਮੈਨੂੰ ਮਿਲਣ ਲਈ ਮੈਦਾਨੇ ਜੰਗ ਵਿੱਚੋਂ ਆ ਗਿਆ ਹੈ, ਉਸ ਦੀ ਸੁੱਤੀ ਅਣਖ ਜਗਾਉਣ ਲਈ ਮੈਂ ਉਸ ਨੂੰ ਆਪਣਾ ਸੀਸ ਭੇਟਾ ਕਰਦੀ ਹਾਂ। ਇਹ ਸ਼ਬਦ ਕੀ ਸਨ? ਅਣਿਆਲੇ ਤੀਰ ਸਨ ਜੋ ਨੌਜਵਾਨ ਰਾਜਪੂਤ ਦੀ ਅਣਖ ਨੂੰ ਵਿੰਨ੍ਹ ਗਏ ਤੇ ਉਹ ਉਨ੍ਹੀਂ ਪੈਰੀਂ ਦੁਸ਼ਮਣ ਦਾ ਮੁਕਾਬਲਾ ਕਰਨ ਲਈ ਜੋਸ਼ ਨਾਲ ਭਰ ਕੇ ਭੱਜ ਗਿਆ, ਜਾ ਕੇ ਲੜਦਾ ਲੜਦਾ ਸ਼ਹੀਦ ਹੋ ਗਿਆ। ਗਿਆਨੀ ਕੇਵਲ ਸਿੰਘ ਜੀ ਨਿਰਦੋਸ਼ ਦੀ ਕਿਤਾਬ ਵਾਰਾਂ ਸਿੱਖ ਇਤਿਹਾਸ ਦੀਆਂ ਚੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓ ਸਾਈਂ, ਓ ਮੀਰੀ ਪੀਰੀ ਵਾਲਾ ਸਾਈਂ, ਸਾਈਂ ਓ ਗੁਰੂ ਸ਼ਹਿਨਸ਼ਾਹੀ ਸਾਈਂ, ਓ ਛੇਵੀਂ ਪਾਤਸ਼ਾਹੀ ਸਾਈਂ, ਓ ਮੀਰੀ ਪੀਰੀ ਵਾਲਾ ਸਾਈਂ। ਪਿਤਾ ਜਿਨ੍ਹਾਂ ਦੇ ਅਰਜਨ ਗੁਰੂ, ਪਿਤਾ ਜਿਨ੍ਹਾਂ ਦੇ ਅਰਜਨ ਗੁਰੂ, ਸ਼ਹੀਦਾਂ ਦੇ ਸਰਤਾਜ ਨੇ, ਸ਼ਹੀਦਾਂ ਦੇ ਸਰਤਾਜ ਨੇ। ਛੇਵੇਂ ਗੁਰੂ ਹਰਗੋਬਿੰਦ, ਛੇਵੇਂ ਗੁਰੂ ਹਰਗੋਬਿੰਦ, ਸਵਾਰੇ ਸਭੇ ਕਾਜ ਨੇ ਜੀ, ਸਵਾਰੇ ਸਭੇ ਕਾਜ ਨੇ। ਨਿਓਟਿਆਂ ਦੀ ਓਟ ਨੇ, ਨੇ ਆਸਰਿਆਂ ਦੇ ਆਸਰੇ, ਨੇ ਓਟਿਆਂ ਦੇ ਓਟ ਨੇ ਜੀ, ਨੇ ਆਸਰਿਆਂ ਦੇ ਆਸਰੇ। ਸਾਈਂ ਓ ਮੀਰੀ ਪੀਰੀ ਵਾਲਾ ਸਾਈਂ, ਇੱਕ ਹੱਥ ਮੀਰੀ, ਇੱਕ ਹੱਥ ਪੀਰੀ, ਇੱਕ ਹੱਥ ਮੀਰੀ, ਇੱਕ ਹੱਥ ਪੀਰੀ, ਦੋ ਤਲਵਾਰਾਂ ਦੀ ਸ਼ਾਨ ਨੇ, ਦੋ ਤਲਵਾਰਾਂ ਦੀ ਸ਼ਾਨ ਨੇ। ਤਾਈਓ ਆਖਦੇ ਨੇ ਸਾਰੇ ਗੁਰੂ ਦੇ ਪਿਆਰੇ, ਤਾਈਓ ਆਖਦੇ ਨੇ ਸਾਰੇ ਗੁਰੂ ਦੇ ਪਿਆਰੇ, ਸੰਤ ਸਿਪਾਹੀ, ਸੰਤ ਸਿਪਾਹੀ, ਸੰਤ ਸਿਪਾਹੀ, ਓ ਸੰਤ ਸਿਪਾਹੀ, ਸੰਤ ਸਿਪਾਹੀ, ਜੱਗ ਸਾਰਾ ਕਰਦਾ ਕੋਟ ਕੋਟ ਪ੍ਰਣਾਮ ਨੇ ਜੀ, ਕੋਟ ਕੋਟ ਪ੍ਰਣਾਮ ਨੇ। ਸਾਈਂ ਓ ਓ ਮੀਰੀ ਪੀਰੀ ਵਾਲਾ ਸਾਈਂ, ਸਾਈਂ ਓ ਗੁਰੂ ਸ਼ਹਿਨਸ਼ਾਹੀ, ਸਾਈਂ ਓ ਛੇਵੀਂ ਪਾਤਸ਼ਾਹੀ, ਸਾਈਂ ਓ ਮੀਰੀ ਪੀਰੀ ਵਾਲਾ ਸਾਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।